ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਦੂਸਰੀ ਗੱਲ ਉਹਨੇ ਆਖੀ ਕਿ ਮੇਰਾ ਕੋਈ ਕਾਰੋਬਾਰ ਨਹੀਂ। ਉਹਨੇ ਆਖਿਆ, ਪੁੱਤਰਾ, ਤੇਰਾ ਜਿਹੜੀਆਂ ਤੂੰ ਗੱਲਾਂ ਕੀਤੀਆਂ, ਤੇਰਾ ਸੋਨੇ ਦਾ ਘਰ ਹੋਵੇਗਾ। ਤੇਰਾ ਸੋਨੇ ਦਾ, ਤੂੰ ਕਹਿੰਦਾ ਘਰ ਨਹੀਂ, ਤੇਰਾ ਸੋਨੇ ਦਾ ਘਰ ਹੋਵੇਗਾ। ਗੁਰੂ ਅਮਰਦਾਸ ਮਹਾਰਾਜ ਜੀ ਜਿਵੇਂ ਭਾਈ ਜੇਠੇ ਨੂੰ ਇਹ ਗੱਲਾਂ ਕਹਿ ਰਹੇ ਨੇ, ਇਹ ਵਰ ਲਾ ਲਓ। ਕਈ ਲੋਕ ਕਹਿੰਦੇ ਗੁਰੂ ਘਰ ਦੇ ਵਿੱਚ ਵਰ ਦੀ ਕੋਈ ਥਾਂ ਨਹੀਂ। ਖੈਰ, ਇਹ ਵਰ ਦੇ ਰਹੇ ਨੇ ਭਾਈ ਜੇਠੇ ਨੂੰ, ਪਰ ਜੋ ਮੁਖ ਦੇ ਵਿੱਚੋਂ ਨਿਕਲਿਆ ਗੁਰੂ ਅਮਰਦਾਸ ਮਹਾਰਾਜ ਜੀ ਦੇ, ਉਹ ਸੱਚ ਹੋਇਆ। ਮੈਂ ਪਹਿਲਾਂ ਕਹਿ ਕੇ ਗਿਆ, ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਵੀ ਇਹ ਕਿਹਾ ਸੀ ਕਿ ਤੂੰ ਨਿਮਾਣਿਆਂ ਦਾ ਮਾਣ ਬਣੇਗਾ, ਤੂੰ ਨਿਤਾਣਿਆਂ ਦਾ ਤਾਣ ਬਣੇਗਾ, ਨਿਓਟਿਆਂ ਦੀ ਓਟ ਬਣੇਗਾ, ਨਿਗੱਤਿਆਂ ਕੀ ਗਤ ਬਣੇਗਾ। ਉਹ ਗੱਲ ਅੱਜ ਪੂਰੀ ਹੋਈ। ਗੁਰੂ ਅਮਰਦਾਸ ਮਹਾਰਾਜ ਜੀ ਭਾਈ ਜੇਠੇ ਨੂੰ ਜੋ ਕੁਝ ਕਹਿ ਰਹੇ ਨੇ, ਉਸ ਵੇਲੇ ਦਾ ਨਕਸ਼ਾ ਮਹਾਲਮੀ ਦਾ ਢਾਡੀ ਜੱਥਾ ਹੈ, ਇਉਂ ਕਹਿ ਰਿਹਾ।
ਸਤਿਗੁਰ ਅਮਰਦਾਸ ਜੀ ਕੋਲ ਬਿਠਾ ਕੇ ਜੇਠੇ ਨੂੰ, ਸਤਿਗੁਰ ਅਮਰਦਾਸ ਜੀ ਕੋਲ ਬਿਠਾ ਕੇ ਜੇਠੇ ਨੂੰ, ਕਹਿੰਦੇ ਨਾਲ ਪਿਆਰ ਦੇ ਥੋੜ੍ਹਾ ਜਿਹਾ ਮੁਸਕਾ ਕੇ, ਕਹਿੰਦੇ ਨਾਲ ਪਿਆਰ ਦੇ ਥੋੜ੍ਹਾ ਜਿਹਾ ਮੁਸਕਾ ਕੇ। ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਕਾਹਤੋਂ ਕਰਦਾ ਏ? ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਕਾਹਤੋਂ ਕਰਦਾ ਏ? ਇਹ ਸਭ ਕਾਲ ਸੰਜੋਗੀ, ਸੁਣ ਲੈ ਮਨ ਚਿੱਤ ਲਾ ਕੇ। ਇਹ ਸਭ ਕਾਲ ਸੰਜੋਗੀ, ਸੁਣ ਲੈ ਮਨ ਚਿੱਤ ਲਾ ਕੇ।
ਤੂੰ ਤਾਂ ਕਹਿੰਦਾ ਮੇਰੇ ਕੋਲ ਨਾ ਕੁੱਲੀ ਕੱਖਾਂ ਦੀ, ਤੂੰ ਤਾਂ ਕਹਿੰਦਾ ਮੇਰੇ ਕੋਲ ਨਾ ਕੁੱਲੀ ਕੱਖਾਂ ਦੀ। ਉੱਚੇ ਮੰਦਰ ਬਣਨਗੇ ਸੋਨੇ ਕਲਮ ਚੜਾ ਕੇ, ਉੱਚੇ ਮੰਦਰ ਬਣਨਗੇ ਸੋਨੇ ਕਲਮ ਚੜਾ ਕੇ। ਅੰਮ੍ਰਿਤ ਸਰ ਬਣੇਗਾ ਸਿਫਤੀ ਦਾ ਘਰ ਐਸਾ ਜੀ, ਅੰਮ੍ਰਿਤ ਸਰ ਬਣੇਗਾ ਸਿਫਤੀ ਦਾ ਘਰ ਐਸਾ ਜੀ। ਕਾਲੇ ਕਾਗ ਬਣਨਗੇ ਹੰਸ ਸਰੋਵਰ ਨਹਾ ਕੇ, ਕਾਲੇ ਕਾਗ ਬਣਨਗੇ ਹੰਸ ਸਰੋਵਰ ਨਹਾ ਕੇ। ਤੇਰੇ ਦਰ ਤੇ ਆ ਕੇ ਰਾਜੇ ਵੀ ਝੁਕ ਜਾਵਣਗੇ, ਤੇਰੇ ਦਰ ਤੇ ਆ ਕੇ ਰਾਜੇ ਵੀ ਝੁਕ ਜਾਵਣਗੇ। ਮੂੰਹੋਂ ਮੰਗਣ ਮੁਰਾਦਾਂ ਗਲ 'ਚ ਪੱਲਾ ਪਾ ਕੇ, ਮੂੰਹੋਂ ਮੰਗਣ ਮੁਰਾਦਾਂ ਗਲ ਵਿੱਚ ਪੱਲਾ ਪਾ ਕੇ, ਓ ਮੂੰਹੋਂ ਮੰਗਣ ਮੁਰਾਦਾਂ ਗਲ ਵਿੱਚ ਪੱਲਾ ਪਾ ਕੇ। ਓ
ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ ਨੂੰ ਵਰ ਦੇਣੇ ਨੇ। ਉਹਨੇ ਆਖਿਆ, ਪੁੱਤਰਾ ਤੇਰਾ ਸੋਨੇ ਦਾ ਘਰ ਬਣੇਗਾ, ਤੂੰ ਕਹਿੰਦਾ ਮੈਂ ਭੁੱਖਾ ਸੌਣਾ, ਤੇਰੇ ਦਰ ਤੇ ਕਈ ਆਉਣਗੇ, ਲੱਖਾਂ ਆਉਣਗੇ, ਦਿਹਾੜੀ ਇੱਕ ਦਿਨ ਦੇ ਵਿੱਚ ਲੱਖਾਂ ਖਾ ਕੇ ਜਾਣਗੇ, ਤੇ ਕੋਈ ਵੀ ਤੇਰੇ ਘਰ ਵਿੱਚ ਇਹ ਲਾਂਭਾ ਨਹੀਂ ਦੇਵੇਗਾ ਕਿ ਮੈਂ ਭੁੱਖਾ ਤੇਰੇ ਦਰ ਤੋਂ ਗਿਆ। ਜਦੋਂ ਇਹ ਗੱਲਾਂ ਕੀਤੀਆਂ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ, ਜੇਠਿਆ ਤੈਨੂੰ ਮੈਂ ਸੱਦਿਆ ਤਾਂ ਇੱਥੇ ਹੈ, ਤੇਰੇ ਪਰਿਵਾਰ ਬਾਰੇ ਸੱਦਿਆ ਪੁੱਛਿਆ ਮੈਂ ਤਾਂ ਹੈ, ਮੇਰੀ ਧੀ ਬੀਬੀ ਭਾਨੀ, ਉਹਦਾ ਵਿਆਹ ਤੇਰੇ ਨਾਲ ਕਰਨਾ ਹੈ। ਜਦੋਂ ਇੰਨੀ ਗੱਲ ਸੁਣੀ, ਅੱਖਾਂ ਵਿੱਚ ਹੰਝੂ ਆਏ ਭਾਈ ਜੇਠੇ ਦੇ। ਉਹਨੇ ਆਖਿਆ, ਸੱਚੇ ਪਾਤਸ਼ਾਹ ਵਾਕਈ ਹੀ ਤੁਸੀਂ ਗਰੀਬ ਨਵਾਜ਼ ਹੋ, ਮੈਂ ਕਿਤੇ ਵੱਡੇ ਪੁੰਨ ਕੀਤੇ ਹੋਣਗੇ ਕਿ ਮੈਨੂੰ ਤੁਸੀਂ, ਮੈਂ ਕਿਹਾ ਸੀ ਮੇਰੇ ਮਾਪੇ ਕੋ ਨਹੀਂ, ਅੱਜ ਮੈਨੂੰ ਮਾਪੇ ਵੀ ਮਿਲ ਗਏ, ਅੱਜ ਮੈਨੂੰ ਮਾਪੇ ਵੀ ਮਿਲ ਗਏ। ਜੇ ਮੈਂ ਕਹਿੰਦਾ ਸਾਂ ਮੇਰੇ ਮਾਪੇ ਨਹੀਂ, ਅੱਜ ਤੋਂ ਤੁਸੀਂ ਮੇਰੇ ਮਾਪੇ ਜੇ। ਜਦੋਂ ਇੰਨੀਆਂ ਗੱਲਾਂ ਕੀਤੀਆਂ, ਉਹਨੇ ਕਿਹਾ ਠੀਕ ਹੈ ਸੱਚੇ ਪਾਤਸ਼ਾਹ। ਜਦੋਂ ਇੱਕੋ ਗੱਲ ਆਖੀ, ਫਿਰ ਉਹਦੀ ਨਾਨੀ ਨੂੰ ਵੀ ਸੱਦਿਆ ਗਿਆ। ਨਾਨੀ ਆਈ ਤੇ ਜਦੋਂ ਉਹਨੂੰ ਪਤਾ ਲੱਗਾ ਕਿ ਮੇਰੇ ਦੋਹਤਰੇ ਦਾ ਵਿਆਹ, ਉਹਦੀ ਸ਼ਾਦੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਧੀ ਦੇ ਨਾਲ ਹੋਣਾ ਹੈ, ਤੇ ਆ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਇੱਕ ਗੱਲ ਆਖੀ। ਉਹਨੇ ਆਖਿਆ, ਗੁਰੂ ਜੀ ਮੈਨੂੰ ਤਾਂ ਲੋਕ ਕਹਿੰਦੇ ਸੀ ਵੀ ਤੇਰੇ ਦੋਹਤਰੇ ਦਾ, ਤੇਰੇ ਬੱਚੇ ਦਾ ਵਿਆਹ ਹੀ ਨਹੀਂ ਹੋਣਾ, ਇਹਨੂੰ ਧੀ ਕਿਹਨੇ ਦੇਣੀ ਹੈ? ਤੇ ਉੱਥੇ ਇੱਕ ਗੱਲ ਆਖੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਹਦੀ ਨਾਨੀ ਨੂੰ। ਉਹਨੇ ਆਖਿਆ, ਭੈਣ ਮੇਰੀਏ, ਹਮ ਉਮਰ ਸਨ ਤੇ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸਨ। ਉਹਦੀ ਨਾਨੀ ਤੇ ਬਾਸਰ ਕੇ ਗਿੱਲਾਂ ਦੇ ਰਹਿਣ ਵਾਲੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਸਨ। ਉਹਨੇ ਆਖਿਆ, ਭੈਣ ਮੇਰੀਏ, ਤੂੰ ਕਹਿੰਦੀ ਏ, ਲੋਕ ਕਹਿੰਦੇ ਨੇ ਵੀ ਇਹਨੂੰ ਕਿਸੇ ਨੇ ਧੀ ਨਹੀਂ ਦੇਣੀ, ਤੇਰੇ ਬੱਚੇ ਨੇ ਇਹੋ ਜਿਹੀ ਬਾਣੀ ਰਚਨੀ ਹੈ ਜਿੰਨਾ ਚਿਰ ਉਹ ਨਾ ਪੜ੍ਹੀ ਗਈ, ਕਿਸੇ ਧੀ ਦਾ ਵਿਆਹ, ਕਿਸੇ ਬੱਚੇ ਦਾ ਵਿਆਹ ਹੀ ਨਹੀਂ ਹੋਣਾ। ਜਿਹੜੀਆਂ ਲਾਵਾਂ ਆਪਾਂ ਪੜ੍ਹਦੇ ਆ ਨਾ ਬੱਚਿਆਂ ਦੀ, ਉਹ ਇਸੇ ਭਾਈ ਜੇਠੇ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬਣੇ ਤੇ ਉਹ ਲਾਵਾਂ ਦਾ ਪਾਠ ਚੌਥੇ ਪਾਤਸ਼ਾਹ ਦਾ ਲਿਖਿਆ ਹੋਇਆ। ਆਖੋ ਸਤਨਾਮ। ਇਹ ਵੀ ਇੱਕ ਵਰ ਦਿੱਤਾ ਉਸ ਨਾਨੀ ਨੂੰ। ਆਖਿਆ, ਨੇ ਆਖਿਆ ਤੇਰੇ ਪੁੱਤਰ ਨੇ ਇੱਕ ਇਹੋ ਜਿਹੀ ਬਾਣੀ ਰਚਨੀ ਹੈ ਜਿਹਦੇ ਪੜ੍ਹਿਆਂ ਤੋਂ ਬਗੈਰ ਇਸ ਸੰਸਾਰ ਵਿੱਚ ਕਿਸੇ ਬੱਚੇ ਤੇ ਬੱਚੀ ਦਾ ਵਿਆਹ ਹੀ ਨਹੀਂ ਹੋਣਾ। ਲੋਕ ਕਹਿੰਦੇ ਨੇ ਧੀ ਨਹੀਂ ਦੇਣੀ। ਇਹ ਵੇਖੋ, ਇਹ ਆ ਗੁਰੂ ਦਾ ਦਰ, ਇੱਥੇ ਲੇਖ ਬਦਲੇ ਜਾਂਦੇ ਨੇ।
ਇੱਕ ਮੋਹਰ ਵੇਖਦੇ ਨਾ, ਜਦੋਂ ਕਿਸੇ ਸਰਪੰਚ ਦੀ, ਕਿਸੇ ਸਰਕਾਰ ਦੀ ਮੋਹਰ ਲੱਗਦੀ, ਉਹਦੇ ਅੱਖਰ ਪੁੱਠੇ ਹੁੰਦੇ ਨੇ, ਪਰ ਜਦੋਂ ਲੱਗ ਜਾਵੇ ਤੇ ਅੱਖਰ ਸਿੱਧੇ ਹੋ ਜਾਂਦੇ। ਤੇ ਇਹ ਮੱਥੇ ਦੇ ਲੇਖ ਜਿਸ ਬੰਦੇ ਦੇ ਪੁੱਠੇ ਹੋਣ ਨਾ, ਤੇ ਜਦੋਂ ਉਹ ਮੱਥਾ ਆ ਕੇ ਟੇਕ ਦਵੇ ਨਾ ਗੁਰੂ ਦੇ ਚਰਨਾਂ ਵਿੱਚ, ਉਹਦੇ ਜਿਹੜੇ ਪੁੱਠੇ ਲੇਖ ਨੇ ਉਹ ਸਿੱਧੇ ਹੋ ਜਾਂਦੇ ਨੇ। ਇਹ ਗੁਰੂ ਕਾ ਦਰ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਐਡਾ ਵੱਡਾ ਦਰ। ਬੀਬੀ ਸੁਲੱਖਣੀ ਆਈ ਸੀ ਨਾ, ਉਹਨੇ ਆਖਿਆ ਤੇਰੇ ਘਰ ਵਿੱਚ, ਤੇਰੇ ਲੇਖਾਂ ਦੇ ਵਿੱਚ ਪੁੱਤਰ ਹੀ ਨਹੀਂ ਲਿਖਿਆ, ਔਲਾਦ ਲਿਖੀ ਨਹੀਂ, ਤੂੰ ਜਹਾਨ ਤੋਂ ਉਤਰੇ ਚਲੇ ਜਾਣਾ। ਪਰ ਉਹ ਇਸ ਗੁਰੂ ਦੇ ਚਰਨਾਂ ਤੇ ਮੱਥਾ ਟੇਕਿਆ। ਜਿਹੜੇ ਲੋਕ ਕਹਿੰਦੇ ਸੀ ਵੀ ਤੇਰੇ ਲੇਖਾਂ ਵਿੱਚ ਲਿਖਿਆ ਹੀ ਨਹੀਂ, ਉਹ ਇੱਕ ਵਾਸਤੇ ਲੱਭਦੀ ਫਿਰਦੀ ਸੀ। ਗੁਰੂ ਨੇ 7 ਪੁੱਤਰ ਦਿੱਤੇ, 7। ਇਹ ਲੇਖ ਬਦਲੇ ਫਿਰ ਗੁਰੂ ਨੇ। ਸਭ ਤੇ ਵੱਡਾ ਸਤਿਗੁਰ।